shambhuborder ਤੇ ਹਲੇ ਵੀ ਕਿਸਾਨਾਂ ਦਾ ਧਰਨਾ ਲਗਾਤਾਰ ਜਾਰੀ ਹੈ ਤੇ ਉਹਨਾਂ ਕਿਹਾ ਕਿ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਦੋਂ ਤੱਕ ਅਸੀਂ ਇੱਥੇ ਧਰਨਾ ਜਾਰੀ ਰੱਖਾਂਗੇ। ਜਦੋਂ ਤੱਕ ਉਹਨਾਂ ਦੀਆਂ ਸ਼ਰਤਾਂ ਨੂੰ ਵੀ ਨਹੀਂ ਮੰਨਿਆ ਜਾਂਦਾ, ਉਹ ਇੱਥੋਂ ਨਹੀਂ ਹਿੱਲਣਗੇ। ਤੇ ਨਾ ਹੀ ਕੁਝ ਕਿਸਾਨਾਂ ਨੇ ਵੀ ਦੱਸਿਆ ਕਿ ਉਹਨਾਂ ਦੇ ਇਰਾਦੇ ਪੱਥਰ ਵਾਂਗੂ ਮਜ਼ਬੂਤ ਹਨ। ਕਿਸਾਨਾਂ ਨੇ ਵੀ ਦੱਸਿਆ ਕਿ ਪੰਜਾਬ ਦੇ ਜੋ ਸੀਐਮ ਭਗਵੰਤ ਮਾਨ ਹਨ, ਉਹਨਾਂ ਨੇ ਵੀ ਕਿਸਾਨਾਂ ਦੀ ਕੁਝ ਵੀ ਮਦਦ ਨਹੀਂ ਕੀਤੀ। ਕੁਝ ਕਿਸਾਨਾਂ ਨੇ ਇਹ ਵੀ ਦੱਸਿਆ ਕਿ ਪੰਜਾਬ ਦੇ ਸੀਐਮ ਭਗਵੰਤ ਮਾਨ ਮੋਦੀ ਤੋਂ ਡਰਦੇ ਹਨ, ਪਰ ਉਹ ਨਹੀਂ ਡਰਨਗੇ। ਕਿਸਾਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਦੀਆਂ ਕੁਝ ਜਥੇਦਾਰ ਦਿੱਲੀ ਰਾਮ ਲੀਲਾ ਗਰਾਊਂਡ ਜਾ ਚੁੱਕੇ ਹਨ ਤੇ ਕੁਝ ਜਾਣ ਵਾਲੇ ਹਨ। ਪੇਸ਼ ਹੈ ਕਪੂਰਥਲਾ ਤੋਂ ਸੀਨੀਅਰ ਕ੍ਰਾਈਮ ਰਿਪੋਰਟਰ ਪ੍ਰਭਾਕਰ ਦੀ ਵਿਸ਼ੇਸ਼ ਰਿਪੋਰਟ, ਕੈਮਰਾਮੈਨ ਮਦਨ ਲਾਲ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਤੇਜਾ ਸਿੰਘ ਮੇਸਰੀ, ਜ਼ਿਲ੍ਹਾ ਮੋਗਾ।
ਤੇ ਮੋਗੇ ਦਾ ਕਿਹੜਾ ਪਿੰਡ ਆਪਣਾ?
ਮੇਸਰੀ ਸੰਧੂਆਂ।
ਅੱਛਾ, ਇੱਕ ਗੱਲ ਦੱਸੋ ਕਿ ਆਪਾਂ ਨੂੰ ਤੇਰਾਂ ਮਾਰਚ ਨੂੰ ਇੱਕ ਮਹੀਨਾ ਹੋ ਜਾਏਗਾ ਇੱਥੇ ਬੈਠਣ ਨੂੰ। ਆਪਾਂ ਨੂੰ ਕੁਛ ਲੱਗ ਰਿਹਾ ਕਿ ਅਗਾਂਹ ਕੀ ਹੋ ਰਿਹਾ?
ਗਾਂਹ ਕੀ ਹੋਣਾ, ਗਾਂਹ ਗੌਰਮੈਂਟ ਦੇ ਸਿਰ ਤੇ ਆ। ਜੋ ਗੌਰਮੈਂਟ ਕਰੂਗੀ ਉਵੇਂ ਤਿਆਰ ਆ। ਜੇ ਸਾਲ ਭਾਉਣਾ ਸਾਲ ਭਾ ਲਵੇ, ਜੇ ਉਦੋਂ ਹੋਰ ਲੰਮਾ ਸਮਾਂ ਲੰਮਾ ਸਮਾਂ ਭਾ ਲਵੇ ਕਿ ਤੇਰਾਂ ਮਹੀਨੇ ਬਹਿ ਕੇ ਆਏ ਆ, ਹਲੇ ਵੀ ਕੋਈ ਗੱਲ ਨਹੀਂ, ਫਿਰ ਕੀ ਹੈ, ਇਰਾਦੇ ਕਾਇਮ ਆ।
ਤੇ ਜਿਹੜੇ ਤੁਹਾਡੇ ਆਗੂ ਆ, ਉਹਨਾਂ ਨੇ ਕਿਹਾ ਸੀ ਕਿ ਛੇ ਤਰੀਕ ਨੂੰ ਦਿੱਲੀ ਕੂਚ ਕੀਤੀ ਜਾਏਗੀ। ਹਾਲੇ ਤੱਕ ਕੀ ਉਹਨਾਂ ਦਾ ਇਰਾਦਾ ਕੀ ਬਣਿਆ?
ਨਹੀਂ ਨਹੀਂ, ਸਾਡੇ ਆਗੂਆਂ ਨੇ ਨਹੀਂ ਕਿਹਾ। ਜਿਹੜੀਆਂ ਸਟੇਟਾਂ ਦੇ ਲੋਕ ਨਹੀਂ ਪਹੁੰਚ ਰਹੇ, ਟ੍ਰੇਨਾਂ ਤੇ ਆ ਸਕਦੇ ਆ।
ਨਹੀਂ ਉਹੀ ਤੇ। ਹਾਂਜੀ।
ਜਿਹੜੇ ਲੋਕ ਟ੍ਰੇਨਾਂ ਤੇ ਆ ਸਕਦੇ ਆ, ਉਹ ਜਿਵੇਂ ਤਾਮਿਲਨਾਡੂ, ਕਰਨਾਟਕਾ, ਉਹਨਾਂ ਟਰੈਕਟਰ ਦੂਰ ਆ, ਤਿੰਨ ਤਿੰਨ ਹਜ਼ਾਰ ਪੈਂਤੀ ਪੈਂਤੀ ਸੌ ਕਿਲੋਮੀਟਰ ਆ, ਉਹ ਟ੍ਰੇਨਾਂ ਤੇ ਆਉਣਗੇ। ਤੇ ਉਹ ਤੁਸੀਂ ਸਰਕਾਰ ਦਾ ਚਿਹਰਾ ਵੇਖ ਹੀ ਲਿਆ, ਫੜ ਕੇ ਕਿਸਾਨ ਗ੍ਰਿਫਤਾਰ ਕਰ ਲਏ।
ਹਾਂਜੀ, ਇੱਕ ਗੱਲ ਹੋਰ ਹੈ ਕਿ ਜੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਝੂਠਾ ਐਲੀਗੇਸ਼ਨ ਲਾਇਆ ਵਾ ਕਿ ਕਿਸਾਨ ਗਲਤ ਹੈ, ਇਹਨਾਂ ਉੱਤੇ ਕਾਰਵਾਈ ਕੀਤੀ ਜਾਵੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਹਾਈ ਕੋਰਟ ਦੱਸੇ ਵੀ ਉਹਨੇ ਖੱਟੜ ਉਹਦੇ ਆਖੇ ਲੱਗ ਗਿਆ, ਖੱਟੜ ਹਾਈ ਕੋਰਟ ਦੇ ਆਖੇ ਲੱਗ ਗਿਆ, ਉਹਨੇ ਲਾਂਘਾ ਖੋਲਤਾ, ਤੇ ਫਿਰ ਕਿਸਾਨ ਵੀ ਵਿਚਾਰੇ ਆਖੇ ਲੱਗ ਜਾਣਗੇ।
ਯਾਨੀ ਗਲਤ ਐਲੀਗੇਸ਼ਨ ਆ ਸਾਰੇ।
ਇਹ ਸਾਰੇ ਗਲਤ ਆ, ਇਹ ਸਰਕਾਰਾਂ ਦੀ ਸਭ ਦੇਣ ਹੈ। ਕੋਈ ਕਿਸਾਨ ਨੇ ਰਸਤਾ ਨਹੀਂ ਰੋਕਿਆ, ਕੌਣ ਕਹਿੰਦਾ ਖੁੱਲ੍ਹਾ ਗੱਡੀਆਂ ਜਾਂਦੀਆਂ, ਉਹ ਤਾਂ ਖੱਟੜ ਨੇ ਰੋਕਿਆ ਤੇ ਉਹ ਉਹਨਾਂ ਮਿਲਟਰੀ ਨੂੰ ਉਠਾ ਦੇ ਉਤਰੇ ਜਾਣਗੇ ਲੋਕ, ਅਸੀਂ ਤਾਂ ਕਿਹਨੂੰ ਰੋਕਦੇ ਨੇ।
ਤੇ ਸੈਕਿੰਡ ਪੁਆਇੰਟ ਆ ਕਿ ਜਿੱਦਾਂ ਕਿ ਆਪਾਂ ਲੋਕੀ ਕਹਿ ਰਹੇ ਆ ਕਿ ਮਤਲਬ ਆਪਾਂ ਇੱਕ ਸੌ ਚੁਤਾਲੀ ਧਾਰਾ ਉੱਥੇ ਲੱਗ ਰਹੀ ਆ, ਠੀਕ ਹੈ ਜੀ, ਦਿੱਲੀ ਵਿੱਚ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਤਾਂ ਗੌਰਮੈਂਟ ਦਾ ਚਿਹਰਾ ਨੰਗਾ ਹੋ ਗਿਆ ਨਾ, ਉਹ ਕਿਸਾਨਾਂ ਤੋਂ ਵੀ ਕੀ ਕਿੰਨੀ ਕੁ ਹੈ, ਉਹ ਗੌਰਮੈਂਟ ਦਾ ਚਿਹਰਾ ਨੰਗਾ ਹੋ ਗਿਆ। ਉਹ ਕਹਿੰਦੇ ਜੀ ਇਹ ਆਂਹਦੇ ਸੀ ਵੀ ਟਰੈਕਟਰ ਟਰਾਲੀਆਂ ਰੋਕ ਕੇ ਬੱਸਾਂ ਕਾਰਾਂ ਟ੍ਰੇਨਾਂ ਤੇ ਆ ਜਾਣ, ਜੋ ਟ੍ਰੇਨਾਂ ਤੇ ਗਏ ਉਹਨਾਂ ਨੇ ਚੁਤਾਲੀ ਲਾਤੀ, ਇੱਥੋਂ ਪਤਾ ਲੱਗਦਾ।
ਯਾਨੀ ਕਿ ਤੁਹਾਨੂੰ ਲੱਗਦਾ ਸਰਕਾਰ ਇਸ ਟਾਈਮ ਵੀ ਤੁਹਾਨੂੰ ਕੋਈ ਚਾਲਬਾਜ਼ੀ ਕਰ ਰਹੀ ਹੈ?
ਇਹ ਤਾਂ ਪੂਰੀ ਚਾਲਬਾਜ਼ੀ ਕਰ ਰਹੀ, ਜੋ ਕਿਸਾਨਾਂ ਨੂੰ ਗ੍ਰਿਫਤਾਰ ਕਰ ਰਹੀ ਹੈ, ਚੁਤਾਲੀ ਲਾ ਰਹੀ, ਇੱਕ ਪਾਸੇ ਕਹਿ ਰਹੀ ਤੇ ਟ੍ਰੇਨਾਂ ਤੇ ਆ ਜਾਓ, ਬੱਸਾਂ ਤੇ ਆ ਜਾਓ, ਕਾਰਾਂ ਤੇ ਆ ਜਾਓ।
ਤੇ ਨੰਬਰ ਦੋ, ਜਿਹੜੇ ਭਗਵੰਤ ਮਾਨ ਨੇ ਆਪਣੇ ਤਿੰਨ ਚਾਰ ਮੀਟਿੰਗਾਂ ਕੀਤੀਆਂ ਮੰਤਰੀਆਂ ਨਾਲ, ਉਹਦਾ ਕੀ ਨਹੀਂ ਬਣਿਆ?
ਉਹ ਤਾਂ ਭਗਵੰਤ ਮਾਨ ਦੇ ਹਾਥੀ ਦੇ ਦੰਦਾਂ ਵਾਲੇ ਆ, ਖਾਣ ਵਾਲੇ ਹੋਰ ਆ, ਵਿਖਾਉਣ ਵਾਲੇ ਹੋਰ ਆ।
ਤੁਹਾਨੂੰ ਲੱਗ ਰਿਹਾ ਕਿ ਭਗਵੰਤ ਮਾਨ ਆਪਣੇ ਕਿਸਾਨ ਭਰਾਵਾਂ ਦੀ ਕੋਈ ਮਦਦ ਕਰ ਰਿਹਾ?
ਨਹੀਂ, ਨਹੀਂ ਕਰ ਰਿਹਾ। ਉਹਦਾ ਉਹਦਾ ਭੰਡ ਆ, ਭੰਡ ਰਹੂਗਾ।
ਤੇ ਉਹ ਜਿੱਦਾਂ ਖੱਟਰ ਦੇ ਹਰਿਆਣੇ ਦੇ ਲੋਕ ਆਪਣੇ ਪੰਜਾਬ 'ਚ ਇੱਧਰ ਆ ਕੇ ਆਪਣੀ ਸਰਹੱਦ 'ਚ ਆ ਕੇ ਨੁਕਸਾਨ ਕਰ ਰਹੇ ਆਪਣਾ, ਠੀਕ ਹੈ, ਭਗਵੰਤ ਮਾਨ ਨੇ ਕੋਈ ਸਟੈਪ ਲਿੱਤਾ ਇਸ ਟੌਪਿਕ ਤੇ?
ਨਹੀਂ, ਹਰਿਆਣੇ ਦੇ ਜਾਂ ਕੋਈ ਵੀ ਕਿਸਾਨ ਇੱਥੇ ਆ ਕੇ ਪੰਜਾਬ 'ਚ ਨੁਕਸਾਨ ਨਹੀਂ ਕਰ ਰਿਹਾ।
ਇਹ ਹਰਿਆਣਾ ਦੇ ਕਿਸਾਨ ਨਹੀਂ ਕਰ ਰਹੇ ਜੀ, ਹਰਿਆਣਾ ਦੇ ਜਿੱਦਾਂ ਪੁਲਿਸ ਵਾਲੇ ਹੋ ਗਏ, ਦੂਜੇ ਉਹਨਾਂ ਦੇ ਸ਼ਰਾਰਤੀ ਬੰਦੇ, ਹੁਣ ਜਿੱਦਾਂ ਟਰੈਕਟਰ ਟਰਾਲੀਆਂ ਪਿੱਛੇ ਭੰਨ ਕੇ ਗਏ ਆਪਣੇ, ਠੀਕ ਹੈ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂ, ਪੁਲਿਸ ਵਾਲੇ ਸਹੀ ਗੱਲ।
ਉਹ ਤਾਂ ਦੋਨੇ ਗੌਰਮੈਂਟਾਂ ਦਾ ਲੱਗੂਗਾ। ਉਹਦਾ ਮੁੰਡੇ ਦਾ ਪੋਸਟਮਾਰਟਮ ਦੀ ਰਿਪੋਰਟ ਆ ਗਈ ਆ, ਉਹਦੇ ਪਿੱਤਲ ਦਾ ਸ਼ਰਾ ਕੇ ਸਾਰੀ ਗੱਲ ਹੀ ਦੱਸਾਂਗੇ।
ਨਹੀਂ, ਉਹਦਾ ਦੇਖੋ ਜੀ, ਉਹ ਸ਼ੰਭੂ ਕਰਨ ਦੀ ਹੋ ਗਈ ਨਾ, ਆਪਾਂ ਉਹਦੇ ਬਾਰੇ ਨਹੀਂ ਗੱਲ ਕਰ ਰਹੇ। ਅਸੀਂ ਗੱਲ ਕਰ ਰਹੇ ਕਿ ਜਿੱਦਾਂ ਰਾਤ ਦੇ ਟਾਈਮ ਟਰੈਕਟਰ ਟਰਾਲੇ ਤੋੜ ਭੰਨ ਕੇ ਗਏ ਉੱਧਰਲੇ ਲੋਕੀ, ਠੀਕ ਹੈ ਜੀ, ਤੇ ਉਸ ਮੌਕੇ ਤੇ ਭਗਵੰਤ ਮਾਨ ਨੇ ਕੋਈ ਸਟੈਪ ਲਿੱਤਾ ਕਿ ਨਹੀਂ ਲਿੱਤਾ?
ਉਹ ਤਾਂ ਹਰਿਆਣਾ ਗੌਰਮੈਂਟ ਨੇ ਭੰਨੇ ਆ, ਪੰਜਾਬ ਗੌਰਮੈਂਟ ਨੇ ਰੋਕਣੇ ਸੀ? ਉਹ ਤਾਂ ਹਰਿਆਣਾ ਗੌਰਮੈਂਟ ਨੇ ਭੰਨੇ ਆ।
ਹਾਂਜੀ, ਉਹੀ
ਠੀਕ ਆ, ਉਹ 'ਚ ਸਾਨੂੰ ਨਹੀਂ ਪਤਾ ਮਿਲਟਰੀ ਆ ਕਿ ਲੋਕ ਆ, ਕੋਈ ਵੀ ਆ। ਉਹ ਤਾਂ ਹਰਿਆਣੇ ਦੀ ਗੌਰਮੈਂਟ ਨੇ ਬਾਰਡਰ ਬੰਦ ਕੀਤਾ, ਹਰਿਆਣੇ ਦੀ ਗੌਰਮੈਂਟ ਨੇ ਭੰਨੇ ਆ ਤੇ ਪੰਜਾਬ ਗੌਰਮੈਂਟ ਉਹਦੀ ਜ਼ਿੰਮੇਵਾਰ ਆ।
ਮੈਂ ਉਹੀ ਕਹਿ ਰਿਹਾ, ਹਰਿਆਣਾ ਦੀ ਗੌਰਮੈਂਟ ਦੇ ਪੰਨੇ ਆ, ਆਪਣੀ ਭਗਵੰਤ ਮਾਨ ਦੇ ਆਪਣੀ ਸਰਕਾਰ ਕੁਝ ਕਰ ਰਹੀ ਨਹੀਂ ਕਰ ਰਹੀ?
ਉਹ ਕਰੂਗਾ, ਉਹਨੂੰ ਗੱਡੀ ਦੀ ਲੀਹ ਤੇ ਲਾ ਦਿਆਂਗੇ। ਉਹ ਕੈਪਟਨ ਦਾ ਵੇਖਣਾ, ਬੱਕਰੀ ਦੁੱਧ ਨਾਲ ਅੱਖਾਂ ਧੋਂਦਾ ਕਿ ਨਹੀਂ, ਉਵੇਂ ਇਹ ਧੋਊਗਾ।
ਉਹੀ ਕਹਿ ਰਿਹਾ ਕਿ ਜਿੱਦਾਂ ਕਿਸਾਨ ਨੂੰ ਨੇ ਉਹਨਾਂ ਨੂੰ ਆਪਾਂ ਬਾਨਵੇਂ ਸੀਟਾਂ ਤੋਂ ਆਪਾਂ ਜਿਤਾਇਆ ਉਹਨੂੰ, ਠੀਕ ਹੈ ਜੀ, ਬਾਨਵੇਂ ਸੀਟਾਂ ਤੇ ਜਿਤਾਇਆ। ਹੁਣ ਭਗਵੰਤ ਮਾਨ ਨੂੰ ਪਹਿਲਾਂ ਆਪਣਾ ਪੰਜਾਬ ਜ਼ਰੂਰੀ ਹੈ ਕਿ ਹਰਿਆਣਾ ਜਾਂ ਦਿੱਲੀ, ਆਹ ਦੱਸੋ।
ਨਹੀਂ, ਉਹਨੂੰ ਪੰਜਾਬ ਹੀ ਜ਼ਰੂਰੀ ਚਾਹੀਦਾ, ਜੇ ਪੰਜਾਬ ਦਾ ਮੁੱਖ ਮੰਤਰੀ, ਹਰਿਆਣੇ ਦਾ ਮੁੱਖ ਮੰਤਰੀ ਤਾਂ ਨਹੀਂ।
ਕਿ ਉਹੀ ਗੱਲ ਆ ਨਾ ਕਿ ਉਹਨੂੰ ਕੁਛ ਨਾ ਕੁਛ ਕਰਨਾ ਚਾਹੀਦਾ, ਇਸ ਟਾਈਮ ਤੁਹਾਡੇ ਨਾਲ ਖੜੇ ਹੋਣਾ ਚਾਹੀਦਾ।
ਹਾਂਜੀ,
ਇਸ ਟਾਈਮ ਨਾਲ ਖੜਾ ਕਿ ਨਹੀਂ ਖੜਾ ਤੁਹਾਡੇ
ਨਹੀਂ, ਉਹ ਉਹਨੇ ਕੀ ਕਰਨਾ? ਉਹ ਜੋ ਘਿਓ ਖਿਚੜੀ ਹੋਇਆ ਵਾ, ਉਹਨਾਂ ਨੂੰ ਵਿਕਿਆ ਹੋਇਆ। ਅਸੀਂ ਵਿਕਿਆ ਹੋਇਆ ਕਹਾਂਗੇ, ਮੁੱਖ ਮੰਤਰੀ ਵੇਖ ਗਿਆ, ਉਹ ਆਪਦੇ ਕਿਸਾਨ ਦੇ ਨਾਲ, ਆਪਦੇ ਵਸਨੀਕ ਨਾਲ ਨਹੀਂ ਖੜ ਰਿਹਾ।
ਭਗਵੰਤ ਮਾਨ?
ਇਹ ਜਿਹੜਾ ਲੱਗਾ ਵਾ ਬੰਨ ਲਾਇਆ ਹਰਿਆਣਾ ਨੇ, ਉਹ ਅੱਧਾ ਕਿਲੋਮੀਟਰ ਦੂਰ ਜਾ ਕੇ ਲਾਵੇ। ਅੱਧਾ ਕਿਲੋਮੀਟਰ ਤੇ ਸਾਡੀ ਵੱਟ ਆਹੀ ਤਾਂ ਆਪਦੀ ਵੱਟ ਪਿੱਛੇ ਲੜ ਪੈਂਦੇ ਆ, ਤੇ ਉਹ ਸਾਡੇ ਵਿੱਚ ਗੈਰ ਬੰਦੇ ਵਾੜੀ ਜਾਂਦਾ। ਉਹ ਜਿਹੜਾ ਘੱਗਰ ਦੇ ਅਗਲੇ ਦਾ ਟੂਲ ਪਲਾਜ਼ਾ, ਉਦੋਂ ਗਾਂਹ ਹਰਿਆਣੇ ਦੀ ਹੱਦ, ਉਦੋਂ ਗਾਂਹ ਤਿੰਨ ਸੌ ਕਿਲੋਮੀਟਰ ਛੱਡ ਕੇ ਲਾਵੇ ਕਾਨੂੰਨ ਦੇ ਹਿਸਾਬ ਨਾਲ।
ਜੇ ਆਪਾਂ ਅੱਗੇ ਗੱਲ ਕਰੀਏ ਇਲੈਕਸ਼ਨਾਂ ਦੀ ਨਾ, ਇਲੈਕਸ਼ਨ ਆ ਰਹੇ, ਤੁਹਾਨੂੰ ਲੱਗਦਾ ਕਿ ਭਗਵੰਤ ਮਾਨ ਕੋਈ ਸੀਟ ਲੈ ਕੇ ਜਾਊਗਾ ਇਸ ਵਾਰ ਪੰਜਾਬ ਤੋਂ?
ਨਹੀਂ, ਮੁਸ਼ਕਲ ਆ, ਜ਼ੀਰੋ। ਅਸੀਂ ਤਾਂ ਪਹਿਲਾਂ ਹੀ ਉਹਨੂੰ ਜ਼ੀਰੋ ਨੰਬਰ ਦੇਈ ਬੈਠੇ ਆ।
ਜ਼ੀਰੋ। ਤੇ ਇਸ ਟਾਈਮ ਕਿਹਦੀ ਸਰਕਾਰ ਦੇ ਤੁਹਾਨੂੰ ਚਾਂਸ ਲੱਗ ਰਹੇ?
ਕਿਸਾਨ ਆਤੇ ਤਾਂ ਜਿਹੜਾ ਕੋਈ ਕਿਸਾਨ ਦਾ ਸੋਚੂਗਾ ਜਿੰਦਾਬਾਦ ਆ, ਜਿਹੜਾ ਨਾ ਸੋਚੂ ਮੁਰਦਾਬਾਦ ਆ।
ਜੇ ਮੰਨ ਲਓ ਕਿ ਕੁਝ ਲੋਕੀ ਐਵੇਂ ਲਾਰਾ ਲਾਉਂਦੇ, ਹਾਂਜੀ ਕਰਵਾ ਦਾਂਗੇ, ਜਿੱਦਾਂ ਆਪਣੀ ਚਾਰ ਮੀਟਿੰਗ ਹੋਈਆਂ, ਉਹ 'ਚ ਸਿਰਫ ਟਾਈਮ ਪਾਸ ਪਾਇਆ ਇਹਨਾਂ ਨੇ, ਠੀਕ ਹੈ ਜੀ। ਹੁਣ ਕਿਉਂਕਿ ਇਲੈਕਸ਼ਨ ਹੋਣ ਵਾਲੇ ਆ, ਜੇ ਚੋਣ ਜਪਤ ਲੱਗ ਗਿਆ, ਠੀਕ ਹੈ, ਉਹਦਾ ਕੁਝ ਨਹੀਂ ਹੋ ਸਕਦਾ, ਠੀਕ ਹੈ। ਹੁਣ ਤੁਹਾਨੂੰ ਲੱਗਦਾ ਕਿ ਭਗਵੰਤ ਮਾਨ ਜਾਂ ਕੋਈ ਸਰਕਾਰ ਚੋਣ ਜਾਬਤਾ ਤੋਂ ਪਹਿਲਾਂ ਕੁਝ ਕਰੇਗੀ?
ਉਹ ਤਾਂ ਸਰਕਾਰ ਦੇ ਸਿਰ ਤੇ, ਅਸੀਂ ਤਾਂ ਨੇ ਕਰੇ ਨਾ ਸਾਨੂੰ ਸਾਡੇ ਜਿਹੜੇ ਮੰਗਾਂ ਮੰਗਦੇ ਆ, ਐਮ ਐਸ ਪੀ ਦੇ ਕਾਨੂੰਨ ਬਣਾਵੇ। ਇਹ ਵਿਚਾਰਾ ਸਾਰੀ ਉਮਰ ਬੁੱਢਾ ਹੋ ਕੇ ਵੱਟਾਂ ਤੇ ਘਾਹ ਖੋਤੀ ਜਾਂਦਾ, ਅਠਵੰਜਾ ਕਿੰਨੀ ਲੱਖ ਲੱਖ ਦੋ ਦੋ ਲੱਖ ਪੈਨਸ਼ਨਾਂ ਲੈ ਕੇ। ਇਹ ਮੈਨੂੰ ਮੈਨੂੰ ਇਹ ਦੱਸਦੇ, ਐਮ ਐਲ ਏ ਕਿੰਨੀ ਕੁ ਮਿਹਨਤ ਕਰਦੇ ਆ, ਉਹਨਾਂ ਦੀ ਪੈਨਸ਼ਨ ਲੱਗ ਜਾਂਦੀ ਪੰਜ ਸਾਲ ਦੀ, ਇਹਦੀ ਸੌ ਸਾਲ ਦਾ ਹੋ ਕੇ ਵੱਟਾਂ ਦੇ ਘਾਹ ਖੋਤੀ ਜਾਂਦਾ। ਉਹ ਉਹ ਸੇਵਾ ਕਰਨਾ, ਪੈਨਸ਼ਨ ਨਾ ਲੈਣ, ਤਨਖਾਹ ਨਾ ਲੈਣ, ਮੈਨੂੰ ਲਾਉਣ, ਮੈਂ ਸੇਵਾ ਫ੍ਰੀ ਕਰੂੰਗਾ। ਆ ਫ੍ਰੀ ਸੇਵਾ ਕਰਦੇ ਆ।
ਠੀਕ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਨਾਮ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਆਹ ਮੁੰਡੇ ਨਾਲ ਬਸ ਯਾਰ।
ਤੁਸੀਂ ਤੁਸੀਂ ਦੱਸ ਦਿਓ ਜੀ ਕਿ ਜਿੱਦਾਂ ਵਾ ਕਿ ਮੇਰੇ ਵਰਗਿਆਂ ਨੂੰ ਐਮ ਐਸ ਪੀ ਦਾ ਮਤਲਬ ਨਹੀਂ ਪਤਾ, ਐਮ ਐਸ ਪੀ ਚ ਕਿਹੜੇ ਕਿਹੜੀ ਸ਼ਰਤਾਂ?
ਐਮ ਐਸ ਪੀ ਤਾਂ ਆਹੀ ਆਉਂਦਾ ਵੀ ਜਿਹੜੇ ਗਾਰੰਟੀ ਸੋਚ ਵੀ ਬਣ ਗਈ ਕਾਨੂੰਨ, ਜਿਵੇਂ ਜਿਵੇਂ ਸਾਡੀ ਮੱਕੀ ਆ, ਇਹਦਾ ਰੇਟ ਜੇ ਪੱਚੀ ਸੌ ਆ ਤੇ ਵਪਾਰੀ ਇਹਨੂੰ ਅੱਠ ਸੌ ਨੂੰ ਖਰੀਦੀ ਜਾਂਦਾ, ਉਹ ਉਹ ਉਹਨੂੰ ਗਾਰੰਟੀ ਕਾਨੂੰਨ ਕਿਹਾ ਜਾਂਦਾ ਵੀ ਉਹ ਪੱਚੀ ਸੌ ਨੂੰ ਵਿਕੇ, ਉਹ 'ਚ ਕਿਸੇ ਦਾ ਕੋਈ ਨੁਕਸਾਨ ਤਾਂ ਹੈ ਨਹੀਂ।
ਹਾਂਜੀ।
ਜਾਂ ਸਾਨੂੰ ਜਿਹੜੀ ਯੂਰੀਆ, ਜਿਹੜਾ ਪਹਿਲਾਂ ਪੰਜਾਹ ਕਿਲੋ ਦਾ ਥੈਲਾ ਮੁੜ ਕੇ ਪੰਤਾਲੀ ਕਿਲੋ ਦਾ ਕਰਤਾ, ਚਾਲੀ ਕਿਲੋ ਦਾ ਕਰ ਰੇਟ, ਉਹ ਸਾਨੂੰ ਸੌ ਰੁਪਏ ਦੇ ਦੇਣ, ਡੀਜ਼ਲ ਸਾਨੂੰ ਵੀਹ ਰੁਪਏ ਕਰ ਦੇਣ।
ਯਾਨੀ ਕਿ ਆਹੀ ਐਮ ਐਸ ਪੀ ਦੀਆਂ ਜਿੱਦਾਂ ਕਿ ਮਤਲਬ।
ਹਾਂ, ਇਹੀ ਐਮ ਐਸ ਪੀ ਇਹਨੂੰ ਕਹਿੰਦੇ ਆ ਵੀ ਉਹਨੂੰ ਸਾਰੇ ਉਹਦੇ ਖਰਚੇ ਨਾਲ ਜੋੜ ਕੇ, ਆਧਾਰ ਦੇ ਨਾਲ ਉਹਨੂੰ ਜੋੜ ਕੇ ਫੇਰ ਉਹ ਉਹਦਾ ਬਣਦਾ।
ਠੀਕ ਹੈ ਜੀ।
ਸਾਡਾ ਮੇਰਾ ਨਾਮ ਜੀ ਭੁਪਿੰਦਰ ਸਿੰਘ, ਡਿਸਟ੍ਰਿਕਟ ਗੁਰਦਾਸਪੁਰ।
ਪਿੰਡ ਕਿਹੜਾ ਆਪਣਾ?
ਪਿੰਡ ਸਾਡਾ ਸਿੰਘ ਪੱਟੀ।
ਅੱਛਾ, ਤੁਸੀਂ ਅੰਦੋਲਨ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਦੇਖੋ ਜੀ, ਅੰਦੋਲਨ ਬਾਰੇ ਕਹਿਣਾ ਕੀ ਆ, ਤੁਸੀਂ ਦੇਖ ਹੀ ਰਹੇ ਹੋ, ਅੰਦੋਲਨ ਚੱਲ ਰਿਹਾ ਔਰ ਚੱਲੂਗਾ।
ਤੇ ਇੱਕ ਗੱਲ ਹੋਰ ਹੈ ਕਿ ਜਿਹੜਾ ਆਪਣਾ ਪੰਜਾਬ ਹਰਿਆਣਾ ਹਾਈ ਕੋਰਟ ਨੇ ਅਹ, ਕਿਹਾ ਹੈ ਕਿ ਕਿਸਾਨ ਗਲਤ ਆ, ਇਹਨਾਂ ਉੱਤੇ ਕਾਰਵਾਈ ਕਰਨੀ ਚਾਹੀਦੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਗੱਲ ਇਸ ਤਰ੍ਹਾਂ ਹੈਗਾ ਵੇ ਵੀ ਕੋਰਟ ਵੀ ਮੋਦੀ ਸਰਕਾਰ ਦਾ ਹੀ ਆ, ਉਹਨਾਂ ਦੇ ਕਹਿਣਾ ਹੀ ਆ। ਜੇ ਮੋਦੀ ਸਾਨੂੰ ਅੱਤਵਾਦੀ ਜਾਂ ਵੱਖਵਾਦੀ ਕਹਿ ਸਕਦਾ ਵਾ ਤੇ ਕੋਰਟ ਨਹੀਂ ਕਹੇਗਾ?
ਤੇ
ਇਹ ਕੋਰਟ ਵਾਲੇ ਦੀ ਕੋਈ ਗਲਤੀ ਨਹੀਂ ਹੈਗੀ, ਇਹ ਗਲਤੀ ਮੋਦੀ ਸਰਕਾਰ ਦੀ ਹੈ।
ਤੇ ਹੁਣ ਜੇ ਆਪਾਂ ਪੰਜਾਬ ਵਿੱਚ ਬੈਠੇ ਹੋਏ, ਆਪਾਂ ਇੱਥੇ ਦੇਖਿਆ ਪਿੱਛੇ ਕਿ ਪੰਜ- ਉੱਥੋਂ ਹਰਿਆਣਾ ਦੇ ਲੋਕ ਪੰਜਾਬ ਤੇ ਆ ਕੇ ਆਪਣੇ ਇੱਥੇ ਹਮਲਾ ਕਰ ਰਹੇ ਨੇ। ਇਸ ਤੇ ਇਸ ਟੌਪਿਕ ਤੇ ਆਪਣਾ ਜਿਹੜਾ ਭਗਵਤੀ ਆ ਭਗਵੰਤ ਮਾਨ ਆ, ਉਹਨੇ ਕੋਈ ਐਕਸ਼ਨ ਲਿੱਤਾ ਹੈ?
ਭਗਵੰਤ ਮਾਨ ਨੇ ਕੋਈ ਐਕਸ਼ਨ ਨਹੀਂ ਲਿਆ ਹੈਗਾ। ਇਹਨੂੰ ਲੈਣਾ ਚਾਹੀਦਾ ਸੀ, ਲੇਕਿਨ ਭਗਵੰਤ ਮਾਨ ਨੂੰ ਚਾਹੀਦਾ ਸੀ ਵੀ ਹਰਿਆਣੇ ਵਾਲੇ ਪੰਜਾਬ ਦੇ ਅੰਦਰ ਆ ਕੇ ਕਿਉਂ ਸਾਡੇ ਤੇ ਜਿਹੜੇ ਗੋਲੇ, ਮੈਂ ਉਸ ਦਿਨ ਵੀ ਇੱਥੇ ਹੀ, ਉਹ ਜਿਹੜੇ ਇਹਨਾਂ ਨੇ ਗੋਲੇ ਸੁੱਟੇ ਆ, ਇਹਦਾ ਭਗਵੰਤ ਮਾਨ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਵਾ ਵੀ ਮੇਰੀ ਧਰਤੀ ਤੇ ਆ ਕੇ ਹਰਿਆਣੇ ਵਾਲੇ ਆ ਕੇ ਗੋਲੇ ਸੁੱਟਦੇ ਆ।
ਭਗਵੰਤ ਮਾਨ ਤੁਹਾਡੇ ਨਾਲ ਨੇ?
ਉਹਨੇ ਸਾਡੇ ਨਾਲ ਨਹੀਂ ਹੈਗਾ।
ਠੀਕ ਹੈ। ਤੇ ਉਸ ਤੋਂ ਬਾਅਦ ਜਿਹੜਾ ਸ਼ੁਭਕਰਨ ਮੁੰਡਾ ਮ- ਆਪਣਾ ਸ਼ਹੀਦ ਹੋਇਆ ਵਾ ਬਾਈ ਸਾਲਾਂ ਦਾ, ਠੀਕ ਹੈ, ਇਹਦੇ ਉੱਤੇ ਤੁਸੀਂ ਕਹਿ ਰਹੇ ਸੀ ਕਿ ਮਤਲਬ ਪਹਿਲਾਂ ਮੁਕੱਦਮਾ ਦਰਜ ਹੋਏਗਾ, ਫਿਰ ਕਾਰਵਾਈ ਅੱਗੇ ਹੋਏਗੀ, ਸੰਸਕਾਰ ਹੋਇਆ।
ਹਾਂ, ਹਾਂਜੀ ਹਾਂਜੀ।
ਕੀ ਮੁਕੱਦਮਾ ਹੋਇਆ ਇਹਦੇ ਉੱਤੇ, ਕੀ ਕੇਸ ਧਾਰਾ ਲੱਗੀ?
ਦੇਖੋ ਜੀ, ਮੁਕੱਦਮਾ ਇਹਨਾਂ ਨੇ ਜ਼ੀਰੋ ਆਪਣੇ ਕੀ ਉਹ ਜਿਹੜੀ ਉਹ ਦਰਜ ਕੀਤੀ ਆ ਵੀ ਅਨਸਪਾਸ ਅਨਸਪਾਤੇ ਅਨਸਪਾਤੇ, ਤੇ ਫਿਰ ਵੀ ਕਮੇਟੀ ਬਿਠਾਈ ਆ।
ਅਣਪਛਾਤੇ।
ਦੇਖੋ ਕਮੇਟੀ ਅੱਗੇ ਕੀ ਕਰਦੀ ਆ।
ਤੁਹਾਨੂੰ ਲੱਗਦਾ ਕਿ ਕਮੇਟੀ ਕੁਝ ਕਰੇਗੀ?
ਦੇਖੋ ਜੀ, ਸਰਕਾਰਾਂ ਤੁਹਾਨੂੰ ਪਤਾ ਹੀ ਆ, ਇਹਨਾਂ ਨੇ ਜੇ ਕਰਨਾ ਹੁੰਦਾ ਤਾਂ ਉਸ ਟਾਈਮ ਕਰ ਦਿੰਦੇ, ਹੁਣ ਇਹਨਾਂ ਨੇ ਕੀ ਕਰਨਾ ਵਾ? ਮੇਰਾ ਨਹੀਂ ਖਿਆਲ ਵੀ ਕੁਝ ਕਰਨਗੇ।
ਠੀਕ।
ਠੀਕ ਹੈ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਹੈਗਾ ਮੋਹਨ ਸਿੰਘ ਬਾਛਲ।
ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਪਿੰਡ ਨਹੀਂ, ਮੇਰਾ गांव है छोटा सा।
कौन सा गांव है जी आप?
हाँ, मैं अपनी बोली के बोलूंगा।
कोई बात नहीं, आप हिंदी में बोलिए।
हाँ हाँ, मेरा गांव आ पुआध के माँ पुआध के बीच हमारा गांव जिले मोहाली में छोटा सा गांव, नाम उसका कसौली, और हरियाणा के बॉर्डर पर मोहाली का आखिरी गांव है।
तो मुझे ये बताइए कि जो पंजाब हरियाणा हाई कोर्ट ने बोला है कि किसान गलत है, इन पे कार्रवाई करनी चाहिए, इसके बारे में आप क्या कहना चाहते हो?
मैं समझा नहीं।
जैसे कि हाई कोर्ट ने बोला पंजाब हरियाणा ने कि किसान गलत है, इन पे कार्रवाई करना चाहिए, वो क्यों गलत बोला?
किसान गलत है? कौन बोल रहा किसान गलत है?
पंजाब हरियाणा हाई कोर्ट के।
बिल्कुल भी किसान तो अन्न उपजा रहा, सारे
नहीं, वो तो वो तो हमें भी पता है कि वो गलत बोले हैं, लेकिन क्यों बोले?
सारे देश का पेट भर रहा, ਉਹਨੂੰ ਗਲਤ ਕੌਣ ਕਹਿ ਦੇਗਾ?
और सेकंड पॉइंट ये कि हमें यहाँ पे एक महीना तेरह एक महीना होने वाला है, ठीक है जी, आपको कुछ दिख रहा है कि क्या होगा?
चौथा साल महीना का इसका चौथा साल दे रहा मैनू अंदोलन होए नू मारे नू।
नहीं, वो तो दो हज़ार बीस में हुआ था, जो हमारी साढ़े तेरह महीने में।
पर चलो गए तद के चल रहे, कभी गड्डियां ऊपर रेल की ट्रैक पे बैठ गए, कभी टोल प्लाजा में बैठ गए। हम तो घर एक, एक दिन भी नहीं रहे, अपना बाहरों बैठे चार साल हुए।
जैसे कि पहले हमने दो हज़ार बीस इक्कीस में साढ़े तेरह महीने बाद मोदी माना था, ठीक है जी, आपको लगता है इस बार जल्दी मान जाएगा?
मन्या कहा था, फरेब करया था, झूठ बोल का उस टाइम अपना खैड़ा छुटवा लिया था जिम्मेदारां बदे। जिम्मेदारी फिर उसकी गर्दन पर गोडा देंगे, सारे इकट्ठे हुए हुए हैं।
यानी कि अभी इसने कोई
इस तरह इस तरह खैड़ा नहीं, झूठ बोल का खैड़ा नहीं छुटदा।
हाँ, अभी पहले तो झूठ बोला था, अभी कोई इसने कानून वगैरह बनाया कि नहीं बनाया?
नहीं उन पर अमल नहीं होया जो झूठ बोल के एक बार तो कह दिया भी मन्ने हमसे गलती हम हमसे गलती हो गया, हम जिम्मेदारों को समझा, हमारी तपस्या में कमी रहेगी, हम जिम्मेदारों को समझा नहीं पाए कुछ।
हाँ, वो तेरह महीने बाद बोला था एकदम।
हाँ बस वो झूठ बोल का अपना खैड़ा छुटवा लिया, जिम्मेदार अपना फिर गर्म होए हुए हैं, सारे जिले के जिम्मेदार इकट्ठे हुए हुए हैं, अपना पूरा एक होया हुआ जिम्मेदार। चलो पहला थोड़े से अद्धे के जिम्मेदार चले थे, अब देखा देखी सारे जिम्मेदार अपना तैयार हो लिए।
जैसे कि पहले आवाज आई थी कि छह तारीख को दिल्ली कूच हो जाएगी, तो उसके बारे में क्या कहना चाहते हो?
वो तो धक्काशाही कर दिया, इतना तो धक्काशाही हिटलर ने भी नहीं करी थी जितनी मोदी सरकार कर रही है। ईब भारतीय संविधान के अनुसार हरेक जितने जितने भी नागरिक हैं हम इसके भारत के, इंडिया के, हिंदुस्तान के, तो उन्हें हमारे संविधान के हिसाब से हरेक नागरिक नू मौलिक अधिकार दिए हुए हैं। मौलिक अधिकारां का मतलब यो आ अपने की बोलने की आज़ादी, घूमने की आज़ादी, रहने की आज़ादी। तो इब मौलिक अधिकार छोड़े कहाँ इनने, बुरा हाल कर दिया जनता का।
जैसे कि गृह मंत्री ने भी कहा है कि किसान शांतिपूर्वक दिल्ली में आए, ठीक है, आपको क्या लगता है वो दिल्ली में आने देंगे कि उनका कोई?
शांत शांतिपूर्ण कौन कौन सी तोपा ले रहे जिम्मेदार, क्या क्या हथियार था इनके पास? इन इन पर लाठी तो है नहीं कोई भी।
नहीं, वो तो आपकी बात ठीक है।
हाँ,
जैसे ये बोल रहे थे कि दिल्ली में ट्रैक्टर से नहीं आना, ट्रेनों में आओ, बसों में आओ, अपने वाहन में आओ, इसके बारे में आप क्या कहना चाहते हो? ये ऐसा क्यों बोला?
इनका यो मतलब आ भी जिम्मेदारा का इनने पहला देख लिया तेरह महीने ने अपना एक एक साल का राशन लेकर चले थे घरा।
इनू इस बात की मिर्चां लग रही हैं भाई, जे जिमीदार अपने ट्रैक्टर लेकर चले तो उसमें साल का दो साल का राशन लेकर चलांगे। भाई इनके ट्रैक्टर बंद कर दो, जोड़ से इनके पास अपना थोड़े बहुत पैसे होंगे, मैं दस बीस दिन में मुक लेंगे, राशन होगा जो दस बीस दिन में मुक लेगा।
अब अगर हम इलेक्शनों की बात करें, ठीक है जी, इलेक्शन आने वाले हैं, आपको लगता है कि punjab में मोदी की एक भी सीट ले जा सकती?
Punjab छोड़ियो, होर मत भी होर स्टेटां में भी जान वाला जाने वाला punjab में तो इन्हू ਵੜਨ ਵੀ ਨਹੀਂ ਦੇਣੇ ਕਿ ਬੀਜੇਪੀ ਵਾਲੇ ਨੇ ਕੋਈ ਬੁਰਾ ਹਾਲ।
और ये बताइए कि जो अपना punjab का सीएम है भगवंत मान जी, वो punjab के लिए कुछ कर रहे हैं किसानों के लिए इस समय?
ਚਲੋ ਉਹ ਵੀ ਦਬਾਅ में ਚੱਲ ਰਿਹਾ, ਉਹ ਵੀ ਆਜ਼ਾਦ ਨਹੀਂ ਹੈ। ਕਿਉਂ उसकी भी मजबूरियां बहुत, ਉਹਨੂੰ ਪਦੇ ਸੈਂਟਰ ਪਦੇ ਫੰਡ ਲੈਣੇ ਹੋਆ तो ਉਹ ਵੀ ਬੰਦਿਆ ਵਾ ਚੱਲ ਰਿਹਾ। ਚੱਲ एक थोड़ा सा केजरीवाल के प्रभाव में आओ, केजरीवाल की सोच तो थोड़ी सी आरएसएस वाली, थोड़ा सा भगवंत मान भी उसके दबाव में आया हुआ।
नहीं, मुझे ये बताइए कि भगवंत मान को इस समय हम आप लोगों ने हम लोगों ने punjab का सीएम बनाया हुआ है, ठीक है, उसके लिए पहले आप जरूरी हो कि वो दिल्ली सरकार जरूरी है, ये बताइए आप।
यो तो माहौल ऐसा हो गया था, हर जनता जनता हरेक पार्टी ते दुखी हुई भी थी। जितने भी अपनी ने रवायती पार्टियां ने, अपनी कांग्रेस होएगी, अकालियां की होएगी, होर होएगी, तो बदलाव चाहते जिम्मेदार, तो उन्होंने कोई मंच नहीं मिल रहा था भाई हम वोट किस पावा। चलो उस टाइम हम जिम्मेदार सारे तेरह महीने दिल्ली बैठे, तो उसनू अपना नवा मंच मिल गया, भगवंत मान आम पार्टी खड़ी होगी, तो उसमें लोगों ने पूरी उसकी मदद करी बहुत।
हाँ, बानवे सीटों पे जीता है।
बन पहले मेरी बानवे सीटां आई उसमें।
अभी मेरे को ये बताइए कि जैसे खट्टर हरियाणा का, ठीक है, उसने परमिशन दी हुई है, वो खट्टर के लोग हरियाणा के लोग अपने punjab में आके हमला कर रहे हैं, ठीक है, तो आपको लगता है कि खट्टर भी कोई मजबूर है कि मोदी के अंडर झुकाव में आके ये कर रहा है? और ये आपको नहीं लगता कि जैसे ये खट्टर कर रहा है, भगवंत मान को भी कुछ करना चाहिए?
ਹਾਂ, ਭਗਵੰਤ ਮਾਨ ਨੂੰ ਵੀ ਕਰਨਾ ਚਾਹੀਦਾ, ਕੋਈ ਜ਼ਿਮੀਂਦਾਰਾਂ ਦੀ ਸੋਚਣੀ ਚਾਹੀਦੀ। ਜ਼ਿਮੀਂਦਾਰ ਵਿਚਾਰੇ ਕੋਈ ਆਤੰਕਵਾਦੀ ਨੇ ਨਹੀਂ ਹੈ, ਪਾਕਿਸਤਾਨੀ ਨੇ ਨਹੀਂ ਹੈ, ਉਗਰਵਾਦੀ ਨੇ ਨਹੀਂ ਹੈ, ਅੰਨ ਉਪਜਾ ਰਹੇ ਆ, ਸਾਰੇ ਦੇਸ਼ ਕਾ ਪੇਟ ਭਰ ਰਹੇ ਨੇ।
नहीं, वही तो बोल रहा हूँ कि हम punjab ने बानवे सीटों पे जिताया उसको, ठीक है, अब उसको ये पार्टी दिख रही है, punjab भाई नहीं दिख रहे अपने, इसके बारे में क्या?
चल उसका ग्राफ ਗ੍ਰਾਫ ਡਾਊਨ ਆਇਆ ਵਾ ਪਹਿਲਾਂ ਦੇ ਭਗਵੰਤ ਮਾਨ ਦਾ ਪਹਿਲਾਂ ਤੇ ਗ੍ਰਾਫ ਡਾਊਨ ਆਇਆ ਵਾ। ਜੇ ਅੱਜ ਵੋਟਾਂ ਪੜ ਜਾ, ਜਿਸ ਤਰ੍ਹਾਂ ਪਹਿਲਾਂ ਬਾਨਵੇਂ ਪੂਰਾ ਬਹੁਮਤ ਮਿਲਿਆ ਤਾ ਇਹਨੂੰ, ਬਹੁਮਤ ਤੇ ਵੀ ਜ਼ਿਆਦਾ ਮਿਲਿਆ ਤਾ, ਤੇ ਉਹ ਬਾਨਵੇਂ ਸੀਟਾਂ ਮਿਲੀ ਤੀ ਇਹਨੂੰ, ਇਹ ਵੀ ਇੱਕਾ ਗ੍ਰਾਫ ਡਾਊਨ ਆਇਆ ਵਾ ਪਹਿਲਾਂ ਨਾਲ।
नहीं, आप बोल रहे हो ना कि वो दबाव के नीचे है भगवंत मान, किस दबाव के नीचे है वही जानना चाहता हूँ कि देखिए उसको पहले punjab.